Welcome to Recent Times. ਮੈਂ ਮਮੂਨ ਰਸ਼ੀਦ ਅੱਜ ਫੇਰ ਆਪ ਸਭ ਦਾ welcome ਕਰਦਾ ਆਪਣੇ ਚੈਨਲ ਦੇ ਵਿੱਚ। ਜਿਸ ਤਰ੍ਹਾਂ ਪਤਾ ਹੈ, Recent Times ਸ਼ੁਰੂ ਤੋਂ ਹੀ ਇਨਫੋਰਮੇਟਿਵ ਔਰ ਐਜੂਕੇਟਿਵ ਜਿਹੜਾ ਹੈਗਾ ਚੈਨਲ ਰਿਹਾ ਹੈ। ਔਰ ਅੱਜ ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ, ਡਾਕਟਰ ਸ਼ਾਹਿਦ ਸਾਹਿਬ ਸਾਡੇ ਨਾਲ ਨੇ। ਅਮਾਇਆ ਨੈਚੁਰਲ ਕੇਅਰ ਸੈਂਟਰ ਦੇ ਵਿੱਚ ਬੈਠੇ ਹਾਂ ਅਸੀਂ, ਕਿਲਾ ਰਹਿਮਤਗੜ੍ਹ malerkotla. ਔਰ ਇੱਕ ਡਾਕਟਰ ਸਾਹਿਬ ਦੀ ਮੈਂ ਖੂਬੀ ਦੱਸ ਦਵਾਂ ਕਿ ਡਾਕਟਰ ਸਾਹਿਬ ਵੈਲ ਕੁਆਲੀਫਾਈਡ ਹੈ। ਦੇਖੋ, ਗੱਲ ਇਹ ਹੈ, ਮਾਰਕੀਟ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਪਾਈਆਂ ਜਾਂਦੀਆਂ ਨੇ, ਬਹੁਤ ਸਾਰੀ ਐਡਵਰਟਾਈਜ਼ਮੈਂਟ ਤੁਸੀਂ ਵੱਖ-ਵੱਖ ਸੋਰਸਿਸ ਤੋਂ ਦੇਖਦੇ ਹੋ। ਅਸੀਂ ਸਿਰਫ ਔਰ ਸਿਰਫ ਐਡਵਰਟਾਈਜ਼ਮੈਂਟ ਦੇਖ ਕੇ ਅਟਰੈਕਟ ਹੁੰਦੇ ਹਾਂ, ਜਦ ਕਿ ਸਾਨੂੰ ਘੱਟੋ ਘੱਟ ਇਹ ਤਾਂ ਪਤਾ ਹੋਣਾ ਚਾਹੀਦਾ ਕਿ ਜਿਸ ਬੰਦੇ ਕੋਲ ਅਸੀਂ ਚੱਲੇ ਹਾਂ, ਆਪਣਾ ਆਪ ਉਸ ਬੰਦੇ ਨੂੰ ਸਾਂਭ ਰਹੇ ਹਾਂ, ਕੀ ਉਹ ਬੰਦਾ ਕੁਆਲੀਫਾਈਡ ਹੈ ਜਾਂ ਨਹੀਂ ਹੈ। ਇਹ ਸਭ ਤੋਂ ਬੜਾ ਇੱਕ ਡਰਾਬੈਕ ਹੈ, ਖਾਸ ਤੌਰ ਤੇ ਸਾਡੇ ਪੰਜਾਬੀਆਂ ਦੇ ਵਿੱਚ, ਕਿ ਅਸੀਂ ਐਡਵਰਟਾਈਜ਼ਮੈਂਟ ਦੇਖ ਕੇ ਬਿਲੀਵ ਕਰਦੇ ਹਾਂ। Don't believe on advertisement. ਮੈਂ ਕਹਿੰਦਾ ਮੇਰੇ ਤੇ ਵੀ ਬਿਲੀਵ ਨਾ ਕਰੋ। ਅਗਰ ਮੈਂ ਡਾਕਟਰ ਸਾਹਿਬ ਦੀ ਤਾਰੀਫ ਕਰਦਾ, ਆਓ ਪਹਿਲਾਂ ਇਹਨਾਂ ਦੇ ਸਰਟੀਫਿਕੇਟਸ ਦੇਖੋ, ਇਹਨਾਂ ਨੂੰ ਮਿਲੋ, ਜੇ ਤੁਹਾਨੂੰ ਗੱਲ ਸਹੀ ਲੱਗਦੀ ਹੈ ਤਾਂ ਇਲਾਜ ਸ਼ੁਰੂ ਕਰੋ, ਨਹੀਂ that's all. ਮੈਂ ਮੂੰਹ ਤੇ ਕਹਿ ਰਿਹਾ, ਮੈਂ ਕੋਈ ਪਿੱਠ ਪਿੱਛੇ ਦੀ ਗੱਲ ਨਹੀਂ ਕਰ ਰਿਹਾ। ਆਪਾਂ ਅੱਜ ਇੱਥੇ ਆਏ ਆ, ਇੱਥੇ ਇਹਨਾਂ ਦੇ ਕੋਲ ਆਉਣ ਦਾ ਜੋ ਕਾਰਨ ਹੈ ਉਹ ਇਹ ਸੀਗਾ, ਸਾਨੂੰ ਪਤਾ ਚੱਲਿਆ ਸੀਗਾ ਕਿ ਇੱਕ ਕੈਂਪ, ਆਯੁਰਵੈਦਿਕ ਦਾ ਕੈਂਪ ਇਹ ਆਰਗੇਨਾਈਜ਼ ਕਰ ਰਹੇ ਹਨ। ਉਸ ਕੈਂਪ ਦੀ ਮੁਕੰਮਲ ਜਾਣਕਾਰੀ, ਕਦੋਂ ਹੈ, ਕਿਵੇਂ ਹੈ, ਕੀ ਹੋਊਗਾ, ਕਿਹੜੀਆਂ ਬਿਮਾਰੀਆਂ ਦਾ ਇਲਾਜ ਕਰਨਗੇ, ਕੀ ਫ੍ਰੀ ਦੇਣਗੇ, ਕੀ ਪੇਡ ਹੈ, whatever the information is, we'll take from Doctor Shahid. ਆਓ ਸਭ ਤੋਂ ਪਹਿਲਾਂ ਆਪਾਂ welcome ਕਰੀਏ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ welcome ਤੁਹਾਡਾ ਮੇਰੇ ਚੈਨਲ Recent Times ਦੇ ਵਿੱਚ ਜੀ।
Thank you ਜੀ। ਰੀਸੈਂਟ ਟਾਈਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰਾ ਪ੍ਰਣਾਮ, ਸਤਿ ਸ੍ਰੀ ਅਕਾਲ, ਅਸਲਾਮ ਅਲੈਕੁਮ।
ਡਾਕਟਰ ਸਾਹਿਬ, ਜੋ ਕੈਂਪ ਦਾ ਇੱਕ ਮਤਲਬ ਇਨਫੋਰਮੇਸ਼ਨ ਮਿਲੀ ਸੀਗੀ ਮੈਨੂੰ, ਤੁਸੀਂ ਇਹ ਦੱਸੋ ਕਿ is it true ਕਿ ਕੈਂਪ ਲਾ ਰਹੇ ਹੋ?
ਹਾਂਜੀ, ਅਸੀਂ 23 ਨਵੰਬਰ ਦਿਨ ਐਤਵਾਰ ਇਹ ਕੈਂਪ ਸਾਡਾ ਲੱਗਣ ਜਾ ਰਿਹਾ। ਇਹਦੇ ਵਿੱਚ ਜਿੰਨੀਆਂ ਵੀ ਆਪਣੀਆਂ ਪੇਟ ਦੇ ਸੰਬੰਧਿਤ ਬਿਮਾਰੀਆਂ ਨੇ, ਜਿਸ ਤਰ੍ਹਾਂ ਤੇਜ਼ਾਬ ਬਣਨਾ, ਗੈਸ ਹੈ, ਫੈਟੀ ਲਿਵਰ ਹੈ, ਕਿਸੇ ਨੂੰ ਬਵਾਸੀਰ ਹੈ, ਭਗੰਦਰ ਹੈ, ਮਤਲਬ ਖਾਧਾ ਪੀਤਾ ਪਚਦਾ ਨਹੀਂ, ਸੰਗ੍ਰਹਿਣੀ ਦੀ ਪ੍ਰੋਬਲਮ ਹੈ, ਇਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਇਨਕਲੂਡ ਕੀਤੀਆਂ ਨੇ ਅਸੀਂ ਕੈਂਪ ਦੇ ਵਿੱਚ। ਇਹਦੇ ਵਿੱਚ ਜਿਸ ਤਰ੍ਹਾਂ ਸਾਡਾ ਆਯੁਰਵੇਦ ਦੇ ਵਿੱਚ ਤੁਸੀਂ ਸੁਣਿਆ ਹੋਊਗਾ ਕਸ਼ਾਰ ਸੂਤਰਾ, ਠੀਕ ਹੈ ਨਾ, ਇਹਦੇ ਵਿੱਚ ਜਿੰਨਾ ਵੀ ਆਪਣਾ ਐਨੋਰੈਕਟਲ ਡਿਜ਼ੀਜ਼ ਨੇ, ਬਵਾਸੀਰ ਹੈ, ਭਗੰਦਰ ਹੈ ਜਾਂ ਮਲਦੁਆਰ ਤੇ ਵਿਆਈ ਫਟ ਜਾਂਦੀ ਹੈ ਕਈ ਵਾਰ, ਇਹਦਾ ਵੀ ਅਸੀਂ ਕੈਂਪ ਨਾਲ ਹੀ ਲਾਉਣ ਜਾ ਰਹੇ ਹਾਂ। ਇਹਦੇ ਵਿੱਚ ਅਸੀਂ ਜਿੰਨਾ ਵੀ ਸਾਡਾ ਮੈਡੀਸਿਨ ਹੋਊਗੀ, ਉਹ ਅਸੀਂ ਫ੍ਰੀ ਰੱਖੀ ਹੈ ਬਿਲਕੁਲ। ਇੱਕ ਕਾੜਾ ਵੀ, ਤੇਜ਼ਾਬ ਰਹਿਤ ਕਾੜਾ ਅਸੀਂ ਫ੍ਰੀ ਪਿਲਾਵਾਂਗੇ ਤੇ ਕੁਝ ਜਿਹੜੇ ਜ਼ਰੂਰੀ ਲੈਬ ਟੈਸਟ ਨੇ, ਉਹ ਵੀ ਅਸੀਂ ਫ੍ਰੀ ਕਰਾਂਗੇ। ਅਗਰ ਕਿਸੇ ਦੀ ਪੇਸ਼ੈਂਟ ਦੀ ਸਾਨੂੰ ਉਸ ਦਿਨ ਸਰਜਰੀ ਕਰਨੀ ਪੈਂਦੀ ਹੈ, ਸਰਜਰੀ ਨਹੀਂ, ਅਸੀਂ ਇਹਨੂੰ ਕਹਿੰਦੇ ਮਾਈਲਡ ਮੈਡੀਕਲ ਪ੍ਰੋਸੀਜਰ ਹੁੰਦਾ ਹੈ ਇੱਕ, ਜਿਹੜਾ ਅਸੀਂ ਚੀਰਾ ਰਹਿਤ ਜਿਹਨੂੰ ਸਰਜਰੀ ਕਹਿੰਦੇ ਆ ਆਯੁਰਵੇਦ ਦੇ ਵਿੱਚ, ਉਹ ਕਰਾਂਗੇ। ਉਹਦੇ ਵੀ ਜਿਹੜੇ ਚਾਰਜਿਸ ਹੋਣਗੇ ਉਸ ਦਿਨ ਦੇ ਕੈਂਪ ਦੇ, ਅਗਰ ਕੋਈ ਪੇਸ਼ੈਂਟ ਸਾਨੂੰ ਲੱਗਦਾ ਹੈ ਕਿ ਇਹਦਾ ਕਰਨ ਵਾਲਾ ਪ੍ਰੋਸੀਜਰ, ਉਹ ਵੀ ਅਸੀਂ ਸਿਰਫ 50% ਹੀ ਰੱਖੇ ਨੇ ਉਸ ਦਿਨ ਕੈਂਪ ਦੇ। ਓਕੇ। ਜੀ।
ਔਰ ਡਾਕਟਰ ਸਾਹਿਬ, ਇੱਕ ਮੈਨੂੰ ਗੱਲ ਦੱਸੋ, ਦੁਨੀਆ ਜਿਹੜੀ ਐਲੋਪੈਥੀ ਤੋਂ ਦੁਬਾਰਾ ਆਯੁਰਵੈਦਾ ਕੰਨੀ ਆ ਰਹੀ ਹੈ, ਇਹਦਾ ਕੀ ਕਾਰਨ ਸਮਝਦੇ ਤੁਸੀਂ ਅੱਜ ਦੀ ਡੇਟ 'ਚ?
ਦੇਖੋ, ਜਿੰਨਾ ਵੀ ਨਾਨ ਕਮਿਊਨੀਕੇਬਲ ਡਿਜ਼ੀਜ਼ ਨੇ, ਜਿਹਦੇ ਵਿੱਚ ਆ ਗਏ ਬੀਪੀ, ਸ਼ੂਗਰ, ਹਾਰਟ ਦੀਆਂ ਪ੍ਰੋਬਲਮ ਨੇ ਜਾਂ ਆਟੋਇਮਿਊਨ ਜਿੰਨੀਆਂ ਡਿਜ਼ੀਜ਼ ਨੇ, ਜਿਸ ਤਰ੍ਹਾਂ ਆਪਾਂ ਗਠੀਆ ਲੈ ਲਈਏ ਜਾਂ ਸਕਿਨ ਦੀਆਂ ਪ੍ਰੋਬਲਮ ਨੇ, ਸੋਰੀਆਸਿਸ ਹੈ ਜਾਂ ਲਿਊਕੋਡਰਮਾ ਹੋ ਜਾਂਦਾ, ਫੁਲਵੈਰੀ ਜਿਹਨੂੰ ਆਪਾਂ ਕਹਿ ਦਿੰਦੇ ਆ, ਮਤਲਬ ਜਿੰਨੀਆਂ ਵੀ ਇਸ ਤਰ੍ਹਾਂ ਜਿਹੜੇ ਨਾਨ ਕਮਿਊਨੀਕੇਬਲ ਡਿਜ਼ੀਜ਼ ਨੇ, 90% ਲੋਕਾਂ ਦੇ ਵਿੱਚ ਇਹੀ ਪਾਈਆਂ ਜਾ ਰਹੀਆਂ ਨੇ।
ਜਿਹੜੀਆਂ ਅਕਿਊਟ ਡਿਜ਼ੀਜ਼ ਨੇ, ਜਿਸ ਤਰ੍ਹਾਂ ਵਾਇਰਲ ਇਨਫੈਕਸ਼ਨ ਹੈ, ਬੈਕਟੀਰੀਅਲ ਇਨਫੈਕਸ਼ਨ ਹੈ, ਉਹ ਤਾਂ 2-4 ਦਿਨ ਦੀ ਇਨਫੈਕਸ਼ਨ ਹੁੰਦੀ ਹੈ, ਚੱਲ ਜਾਂਦੀ ਹੈ, ਉਹਦੇ ਵਿੱਚ ਕੋਈ ਵੀ ਸਿਸਟਮ ਕੰਮ ਕਰਦਾ ਹੈ। ਜਿਹੜੀ ਪੁਰਾਣੀਆਂ ਪ੍ਰੋਬਲਮ ਨੇ ਜਾਂ ਕ੍ਰੋਨਿਕ ਪ੍ਰੋਬਲਮ ਨੇ, ਉਹਦੇ ਵਿੱਚ ਮੇਨਲੀ ਜਿਹੜਾ ਹੈ ਆਯੁਰਵੇਦ ਤੇ ਤੁਹਾਡਾ ਲਾਈਫ ਸਟਾਈਲ ਬਹੁਤ ਅੱਛਾ ਰੋਲ ਪਲੇ ਕਰਦਾ ਹੈ। ਇਸ ਕਰਕੇ ਲੋਕਾਂ ਦਾ ਜਿਹੜਾ ਝੁਕਾਅ ਹੈ ਹੁਣ ਆਯੁਰਵੇਦ ਵੱਲ ਨੂੰ ਹੋ ਰਿਹਾ ਹੈ, ਕਿਉਂਕਿ ਦੇਖੋ, ਸ਼ੂਗਰ ਹੈ ਜਾਂ ਬੀਪੀ ਹੈ, ਤੁਸੀਂ ਟੈਬਲੇਟ ਲਈ ਜਾ ਰਹੇ ਹੋ, ਠੀਕ ਹੈ ਨਾ? ਅਗਰ ਤੁਸੀਂ ਆਪਣਾ ਲਾਈਫ ਸਟਾਈਲ ਨਹੀਂ ਠੀਕ ਕਰਦੇ, ਤੁਹਾਡੀ ਪ੍ਰਕਿਰਤੀ ਦੇ ਅਕੋਰਡਿੰਗ ਜੋ ਤੁਹਾਡਾ ਖਾਣ ਪਾਨ ਨਹੀਂ ਹੈ, ਤੁਸੀਂ ਲੇਟ ਖਾਣਾ ਖਾ ਰਹੇ ਹੋ, ਮੈਦੇ ਵਾਲੀਆਂ ਚੀਜ਼ਾਂ ਖਾ ਰਹੇ ਹੋ, ਡੱਬਾ ਬੰਦ, ਪੈਕੇਟ ਬੰਦ ਚੀਜ਼ਾਂ ਖਾ ਰਹੇ ਹੋ, ਤੁਹਾਡਾ ਕਦੇ ਵੀ ਉਸ ਸਾਈਡ ਤੋਂ ਛੁਟਕਾਰਾ ਨਹੀਂ ਹੋਊਗਾ ਪ੍ਰੋਬਲਮ ਤੋਂ, ਠੀਕ ਹੈ? ਜਦੋਂ ਤੱਕ ਤੁਸੀਂ ਆਪਣਾ ਐਕਚੁਅਲ ਦੇ ਵਿੱਚ ਜਿਹੜੀ ਤੁਹਾਡੀ ਪ੍ਰਕਿਰਤੀ ਹੈ, ਤੁਹਾਡਾ ਕੀ ਲਾਈਫ ਸਟਾਈਲ ਹੋਣਾ ਚਾਹੀਦਾ ਹੈ, ਠੀਕ ਹੈ ਜੀ, ਉਹ ਜਦੋਂ ਤੱਕ ਆਪਾਂ ਨਹੀਂ ਠੀਕ ਕਰਦੇ, ਉਦੋਂ ਤੱਕ ਨਹੀਂ ਠੀਕ ਹੁੰਦਾ। ਇਸੇ ਕਰਕੇ ਲੋਕ ਹੁਣ ਆਪਣੇ, ਐਕਚੁਅਲੀ ਆਯੁਰਵੇਦ ਕੀ ਹੈ ਨਾ, ਆਯੁਰਵੇਦ ਇਹ ਹੈ ਕਿ ਜਿਹੜਾ ਸਵਾਸਥ ਬੰਦਾ ਹੈ, ਉਹਨੂੰ ਆਪਾਂ ਕਿਵੇਂ ਸਵਾਸਥ ਰੱਖ ਸਕਦੇ ਹਾਂ, ਪਹਿਲੀ ਚੀਜ਼ ਤਾਂ ਇਹ ਹੈ, ਠੀਕ ਹੈ ਨਾ? ਫਿਰ ਜਿਹੜਾ ਬੰਦਾ ਬਿਮਾਰ ਹੈ, ਉਹਨੂੰ ਆਪਾਂ ਕਿਵੇਂ ਨਿਜਾਤ ਦਵਾ ਸਕਦੇ ਹਾਂ, ਮਤਲਬ ਕਿਵੇਂ ਆਪਾਂ ਹੈਲਥ ਵੱਲ ਲੈ ਕੇ ਆ ਸਕਦੇ ਹਾਂ, ਉਹ ਦੋਨੋਂ ਚੀਜ਼ਾਂ ਤੇ ਕੰਮ ਕਰਦੇ ਹਾਂ ਆਪਾਂ।
ਬਾਕੀ ਡਾਕਟਰ ਸਾਹਿਬ, ਇੱਕ ਗੱਲ ਦੱਸੋ, ਲੰਬੇ ਸਮੇਂ ਤੋਂ ਤੁਸੀਂ ਇਸ ਫੀਲਡ ਦੇ ਵਿੱਚ ਹੋ, ਔਰ ਜੇ ਮੈਂ ਰਿਜ਼ਲਟ ਦੀ ਗੱਲ ਕਰਾਂ, ਕਿੰਨਾ ਕੁ ਮਤਲਬ ਵਧੀਆ ਰਿਜ਼ਲਟ ਆਯੁਰਵੈਦਾ ਦਾ ਤੁਸੀਂ ਦੇਖਿਆ ਆਪਣੇ ਪੇਸ਼ੈਂਟ ਦੇ ਉੱਪਰ?
ਦੇਖੋ, ਜਿੰਨੀਆਂ ਵੀ ਆਪਾਂ ਕ੍ਰੋਨਿਕ ਡਿਜ਼ੀਜ਼ ਦੀ ਗੱਲ ਕਰੀਏ, ਚਾਹੇ ਓਵਰਵੇਟ ਲੈ ਲਈਏ, ਰਿਊਮੇਟਾਇਡ ਆਰਥਰਾਈਟਸ ਹੈ ਜਾਂ ਕੋਈ ਵੀ ਸਕਿਨ ਡਿਸਆਰਡਰ ਹੈ, ਕਾਰਡੀਓਵੈਸਕੂਲਰ ਡਿਸਆਰਡਰ ਹੈ ਜਾਂ ਫੈਟੀ ਲਿਵਰ ਹੋ ਗਿਆ ਜਾਂ ਲਿਵਰ ਦੇ ਨਾਲ ਜੁੜੀਆਂ ਜਿੰਨੀਆਂ ਵੀ ਸਮੱਸਿਆਵਾਂ ਨੇ, ਮਤਲਬ ਜਿਸ ਤਰ੍ਹਾਂ ਹੀ ਤੁਸੀਂ ਪੇਸ਼ੈਂਟ ਦੀ ਨਬਜ਼ ਦੇ ਅਕੋਰਡਿੰਗ ਉਹਦੀ ਡਾਈਟ, ਜੋ ਉਹਦੀ ਲਾਈਫ ਸਟਾਈਲ ਦੇ ਵਿੱਚ ਪ੍ਰੋਬਲਮ ਚੱਲ ਰਹੀ ਹੈ, ਜਿਸ ਤਰ੍ਹਾਂ ਬਹੁਤ ਲੇਟ ਟਾਈਮ ਖਾਣਾ ਖਾ ਰਹੇ ਆ ਜਾਂ ਬਹੁਤ ਲੇਟ ਟਾਈਮ ਆਪਾਂ ਸਵੇਰੇ ਉੱਠ ਰਹੇ ਆ ਜਾਂ ਖਾਣਾ ਖਾਣ ਦਾ ਕੋਈ ਟਾਈਮ ਨਹੀਂ, ਜਦੋਂ ਤੁਸੀਂ ਇਹ ਚੀਜ਼ਾਂ ਸਾਰੀਆਂ ਠੀਕ ਕਰਦੇ ਹੋ, ਪੇਸ਼ੈਂਟ ਨੂੰ ਵਿਦਇਨ 3 ਡੇਜ਼ ਜਿੰਨੀ ਮਰਜ਼ੀ ਕ੍ਰੋਨਿਕ ਡਿਜ਼ੀਜ਼ ਹੈ, ਉਹ ਤੁਹਾਨੂੰ ਪੇਸ਼ੈਂਟ ਕਹੂਗਾ ਕਿ ਹਾਂ, ਮੈਨੂੰ ਫਰਕ ਹੈ ਪਹਿਲਾਂ ਨਾਲੋਂ, ਠੀਕ ਹੈ। ਫਿਰ ਜਿਸ ਤਰ੍ਹਾਂ ਆਯੁਰਵੇਦ ਦੀ ਮੈਡੀਸਿਨ ਜਿਹੜੀ ਹੈ, ਜਿੰਨੀਆਂ ਵੀ ਆਪਣੀਆਂ ਪਲਾਂਟ ਬੇਸਡ ਮੈਡੀਸਿਨ ਹੁੰਦੀਆਂ ਨੇ, ਜਦੋਂ ਉਹ ਨਾਲ ਜੁੜਦੀਆਂ ਨੇ, ਇੱਕ ਤੇ ਇੱਕ 11 ਬਣਦੀਆਂ ਨੇ।
ਜੀ, ਔਰ ਡਾਕਟਰ ਸਾਹਿਬ, ਇਸ ਕੈਂਪ ਦੇ ਵਿੱਚ ਜਿਹੜਾ ਹੈਗਾ ਕਿੱਥੋਂ ਤੱਕ ਦਾ ਜੋ ਬੰਦਾ ਤੁਸੀਂ ਐਕਸਪੈਕਟ ਕਰ ਰਹੇ ਹੋ, ਮਤਲਬ ਸਿਰਫ ਡਿਸਟ੍ਰਿਕਟ malerkotla ਜਾਂ ਮਤਲਬ ਵਾਈਡ ਏਰੀਆ ਦੇ ਵਿੱਚੋਂ ਵੀ ਆ ਸਕਦਾ, ਕਿਉਂਕਿ ਵੀਡੀਓ ਨੇ ਤਾਂ ਬਹੁਤ ਦੂਰ ਤੱਕ ਜਾਣਾ ਹੈ?
ਦੇਖੋ, ਸਾਡੇ ਕੋਲੇ ਅਸੀਂ ਲਗਾਇਆ ਸੀ, ਫਰਵਰੀ ਦੇ ਵਿੱਚ ਕੈਂਪ ਲਗਾਇਆ ਸੀ। ਜੀ। ਤੇ ਉਹਦੇ ਵਿੱਚ ਤੁਸੀਂ ਯਕੀਨ ਨਹੀਂ ਕਰਨਾ ਕਿ ਪੰਜਾਬ ਤੋਂ ਤਾਂ ਆਏ ਹੀ ਆਏ, ਇੱਕ ਦੋ ਪੇਸ਼ੈਂਟ ਸਾਡੇ ਕੋਲੇ ਹਰਿਆਣੇ ਤੋਂ ਵੀ ਆਏ। ਠੀਕ ਹੈ ਨਾ? ਮਤਲਬ ਕਿ ਮੈਡੀਕਲ ਪ੍ਰੋਫੈਸ਼ਨ ਇੱਕ ਇਸ ਤਰ੍ਹਾਂ ਦੀ ਚੀਜ਼ ਹੈ ਜਿਹਦੇ ਵਿੱਚ ਮਤਲਬ ਦੂਰੀ ਮਾਇਨੇ ਨਹੀਂ ਰੱਖਦੀ। ਅਗਰ ਕਿਸੇ ਵੀ ਇਨਸਾਨ ਦੇ ਦਿਲ ਨੂੰ ਇਹ ਵੀਡੀਓ ਟੱਚ ਕੀਤੀ ਆ, ਉਹ ਦੂਰੀ ਨਹੀਂ ਮਾਇਨੇ ਰੱਖਦੀ, ਕਿਤੋਂ ਵੀ ਆ ਜਾਂਦੇ ਨੇ। ਸਾਡੇ ਕੋਲੇ ਪਿਛਲੇ ਵਾਰ ਸਾਰਾ ਪੰਜਾਬ ਹੀ ਕਵਰ ਹੋਇਆ, ਮਤਲਬ ਈਵਨ ਕਿ ਗੁਰਦਾਸਪੁਰ ਤੋਂ ਕਾਫੀ ਜ਼ਿਆਦਾ ਪੇਸ਼ੈਂਟ ਸੀ ਸਾਡੇ ਕੋਲੇ, ਮਤਲਬ 10-15 ਪੇਸ਼ੈਂਟ ਸਿਰਫ ਡਿਸਟ੍ਰਿਕਟ ਗੁਰਦਾਸਪੁਰ, ਕਪੂਰਥਲਾ ਇਸ ਸਾਈਡ ਤੋਂ ਆਏ, ਜਿਹੜੇ ਬਹੁਤ ਦੂਰ ਪੈਂਦੇ ਨੇ ਮਲੇਰਕੋਟਲੇ ਦੇ ਬੈਲਟ ਤੋਂ, ਤੇ ਕਿਤੋਂ ਵੀ ਆ ਸਕਦੇ ਨੇ ਪੇਸ਼ੈਂਟ, ਤਾਂ ਸਾਰਿਆਂ ਲਈ ਖੁੱਲ੍ਹਾ ਸੱਦਾ ਸਾਡੇ ਵੱਲੋਂ।
ਔਰ ਇਨ ਦਾ ਐਂਡ ਸਰ, ਇਸ ਕੈਂਪ ਨੂੰ ਲੈ ਕੇ ਇੱਕ ਅਪੀਲ ਪਬਲਿਕ ਦੇ ਲਈ।
ਇਸ ਕੈਂਪ ਨੂੰ ਲੈ ਕੇ ਇਹੀ ਅਪੀਲ ਹੈ ਕਿ ਆਪਣਾ ਜਿਹੜਾ ਆਪਾਂ ਖਾਣ ਪਾਣ ਹੈ ਨਾ, ਉਹਨੂੰ ਥੋੜ੍ਹਾ ਜਿਹਾ ਠੀਕ ਕਰੀਏ। ਜਿਹੜਾ ਖਾਸ ਕਰਕੇ ਸਾਡਾ ਰਾਤ ਵਾਲਾ ਖਾਣਾ ਹੈ, ਉਹਨੂੰ ਆਪਾਂ ਐਜ਼ ਅਰਲੀ ਐਜ਼ ਪੋਸੀਬਲ, ਮਤਲਬ ਜਿਸ ਤਰ੍ਹਾਂ ਅਸੀਂ ਕਹਿ ਦਈਏ ਕਿ ਸੂਰਜ ਛਿਪਦੇ ਆਪਾਂ ਨੂੰ ਸ਼ਾਮ ਵਾਲਾ ਖਾਣਾ ਖਾ ਲੈਣਾ ਚਾਹੀਦਾ, ਜਿਹੜੀ ਸਭ ਤੋਂ ਬੜੀ ਚੀਜ਼ ਹੈ ਹੈਲਥ ਲਈ। ਦੂਸਰੀ ਚੀਜ਼ ਇਹ ਹੈ ਕਿ ਜਿੰਨਾ ਆਪਾਂ ਮੈਦੇ ਤੋਂ ਦੂਰ ਰਹੀਏ, ਮਿਲਕ ਐਂਡ ਮਿਲਕ ਪ੍ਰੋਟੀਨ ਨੂੰ ਘੱਟ ਤੋਂ ਘੱਟ ਅਪਣਾਈਏ।
ਤੇ ਹੋਰ ਜਿੰਨੇ ਵੀ ਪ੍ਰੋਸੈਸਡ ਫੂਡ ਨੇ, ਡੱਬਾ ਬੰਦ, ਪੈਕੇਟ ਬੰਦ ਫੂਡ ਨੇ ਜਿਹੜੇ, ਉਹਨਾਂ ਤੋਂ ਦੂਰ ਰਹੀਏ ਤਾਂ ਕਿ ਆਪਾਂ ਹੈਲਦੀ ਰਹਿ ਸਕੀਏ। ਠੀਕ ਹੈ ਜੀ, ਇਹੀ ਸਭ ਨੂੰ ਅਪੀਲ ਹੈ ਕਿ ਆਪਣਾ ਖਾਣਾ ਪੀਣਾ ਜਿੰਨਾ ਕੁ ਆਪਣੇ ਹੱਥ 'ਚ ਹੈ, ਉਹਨੂੰ ਵੀ ਠੀਕ ਕਰ ਲਓ, ਆਪਣੇ ਕੋਲੇ ਕੋਈ ਪ੍ਰੋਬਲਮ ਨਹੀਂ ਆਉਂਦੀ, ਕੋਈ ਵੀ ਮੈਡੀਕਲ ਡਿਜ਼ੀਜ਼ ਤੁਹਾਨੂੰ ਤੰਗ ਨਹੀਂ ਕਰੂਗੀ।
ਡਾਕਟਰ ਸਾਹਿਬ, ਤੁਸੀਂ ਸਮਾਂ ਦਿੱਤਾ, ਆਪਣੇ ਕੈਂਪ ਦੇ ਬਾਰੇ, ਆਪਣੇ ਬਾਰੇ, ਆਪਣੇ ਕਲੀਨਿਕ ਦੇ ਬਾਰੇ ਜਾਣਕਾਰੀ ਦਿੱਤੀ ਸਾਡੇ ਵਿਊਅਰਸ ਨੂੰ, ਬਹੁਤ ਬਹੁਤ ਸ਼ੁਕਰੀਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੋ ਹੈ ਤੁਹਾਡੇ ਨਾਲ ਗੱਲਬਾਤ ਕਰਦੇ ਰਹਾਂਗੇ, ਤੁਹਾਡੇ ਕੋਲ ਆਉਂਦੇ ਰਹਾਂਗੇ। ਇੱਕ ਵਾਰ ਲੀਫਲੇਟ ਵੀ ਦਿਖਾ ਦਿਓ ਸਕਰੀਨ ਦੇ ਉੱਪਰ।
ਇਹ ਕੈਂਪ ਦਾ ਸਾਡਾ ਪੈਂਪਲੇਟ ਹੈ, ਇਹਦੇ ਵਿੱਚ ਸਾਰੀਆਂ ਜਿੰਨੀਆਂ ਵੀ ਮੈਡੀਕਲ ਡਿਜ਼ੀਜ਼ ਨੇ, ਠੀਕ ਹੈ ਜੀ, ਜਿਹੜੀਆਂ ਅਸੀਂ ਇਹਦੇ ਵਿੱਚ ਕੈਂਪ ਦੇ ਵਿੱਚ ਆਪਾਂ ਨੇ ਰੱਖੀਆਂ ਨੇ, ਉਹ ਸਾਰੀਆਂ ਇਹਦੇ ਵਿੱਚ ਨੇ।
ਓਕੇ, ਔਰ ਇਹ ਜੋ ਦਿਖਾ ਰਹੇ ਨੇ ਇਸ ਟਾਈਮ, ਆਪਣਾ ਲੀਫਲੇਟ ਦਿਖਾ ਰਹੇ ਨੇ, ਲੀਫਲੇਟ ਸਕਰੀਨ ਦੇ ਉੱਪਰ ਹੈ ਔਰ ਇਸ ਤੋਂ ਇਲਾਵਾ ਡਾਕਟਰ ਸਾਹਿਬ ਦਾ ਜਿਹੜਾ ਨੰਬਰ ਹੈ ਔਰ ਇਹਨਾਂ ਦਾ ਪੂਰਾ ਐਡਰੈਸ ਹੈ, ਡਿਸਕ੍ਰਿਪਸ਼ਨ ਦੇ ਵਿੱਚ ਅਸੀਂ ਦਵਾਂਗੇ, ਤੁਸੀਂ ਉਸ ਨੂੰ ਵੀ ਫੋਲੋ ਕਰ ਸਕਦੇ ਹੋ। ਇਨ ਕੇਸ ਤੁਸੀਂ ਕੋਈ ਗੱਲਬਾਤ ਕਰਨਾ ਚਾਹੁੰਦੇ ਹੋ ਤਾਂ ਉਹ ਉਹਨਾਂ ਨੰਬਰ ਦੇ ਉੱਪਰ ਅਪਾਇੰਟਮੈਂਟ ਲੈ ਕੇ ਡਾਕਟਰ ਸਾਹਿਬ ਨੂੰ ਮਿਲ ਵੀ ਸਕਦੇ ਹੋ, ਫੋਨ ਤੇ ਗੱਲ ਕਰ ਸਕਦੇ ਹੋ, ਕੋਈ ਡਿਸਕਸ਼ਨ ਉਹ ਵੀ ਹੈ। ਔਰ ਜਿਸ ਤਰ੍ਹਾਂ ਮੈਂ ਤੁਹਾਨੂੰ ਇਸ ਵੀਡੀਓ ਦੀ ਸਟਾਰਟਿੰਗ ਦੇ ਵਿੱਚ ਵੀ ਕਿਹਾ ਔਰ ਐਂਡ ਦੇ ਵਿੱਚ ਇੱਕ ਵਾਰ ਫੇਰ ਅਪੀਲ ਕਰੂੰਗਾ, ਸਭ ਤੋਂ ਪਹਿਲਾਂ ਜਦੋਂ ਅਸੀਂ ਕਿਤੋਂ ਵੀ ਮੈਡੀਸਨ ਲੈਣੀ ਹੈ, at least the doctor must be qualified. ਅਗਰ ਡਾਕਟਰ ਕੁਆਲੀਫਾਈਡ ਨਹੀਂ ਹੈ ਤਾਂ ਤੁਸੀਂ ਕਿਤੋਂ ਵੀ ਮੈਡੀਸਨ ਲੈ ਲਓ। ਮੈਂ ਇਹ ਨਹੀਂ ਕਹਿੰਦਾ ਕਿ ਅਨਕੁਆਲੀਫਾਈਡ ਬੈਠੇ ਨੇ ਮਾਰਕੀਟ ਦੇ ਵਿੱਚ, ਬਟ ਬਹੁਤ ਸਾਰੇ ਬੰਦਿਆਂ ਨੇ ਇਸ ਪ੍ਰੋਫੈਸ਼ਨ ਨੂੰ ਵੀ ਇੱਕ ਡਿੱਪ ਦਿੱਤੀ ਹੈ। ਆਪਾਂ ਕੋਸ਼ਿਸ਼ ਕਰੀਏ ਕਿ ਆਪਾਂ ਪੜ੍ਹੇ ਲਿਖੇ ਡਾਕਟਰ ਤੋਂ ਹੀ ਮੈਡੀਸਨ ਲਈਏ ਤੇ ਆਪਾਂ ਸਲਾਹ ਮਸ਼ਵਰਾ ਕਰੀਏ, ਔਰ ਜੇ ਪਸੰਦ ਆਉਂਦਾ ਹੈ, ਫਿਰ ਕਹਿਣਾ, ਡਾਕਟਰ ਸਾਹਿਬ ਦੇ ਮੂੰਹ ਤੇ ਕਹਿਣਾ, ਆਓ ਦੇਖੋ, ਮਨ ਦੀ ਤਸੱਲੀ ਕਰੋ, ਉਸ ਤੋਂ ਬਾਅਦ ਹੀ ਕੋਈ ਡਿਸੀਜਨ ਲਵੋ। ਇਹਨਾਂ ਸ਼ਬਦਾਂ ਦੇ ਨਾਲ ਵਿਦਾ ਲਵਾਂਗਾ, ਫੇਰ ਹੀ ਐਸੀ ਹੀ ਵੀਡੀਓਜ਼ ਦੇ ਨਾਲ ਔਰ ਆਥੈਂਟਿਕ ਇਨਫੋਰਮੇਸ਼ਨ ਦੇ ਨਾਲ ਅਸੀਂ ਹਾਜ਼ਰ ਹੁੰਦੇ ਰਹਾਂਗੇ। Till then, thank you, thank you very much.